ਬਰਮਾ ਵਾ।
ਹੈਂ, ਪਿਓ ਦਾ ਨਾਂ ਕੀ ਆ?
ਬਰਮਾ ਹਲਵਾਈ ਆ, ਹਲਵਾਈ ਦਾ ਕੰਮ ਕਰਦਾ ਵਾ।
ਕਿਹੜੀ ਜਗ੍ਹਾ?
ਹੈਂ?
ਕਿਹੜੀ ਜਗ੍ਹਾ?
ਉੱਥੇ ਹੀ ਜਿੱਥੇ ਮੈਂ ਨਾਂ ਦੱਸਿਆ ਤੁਹਾਨੂੰ।
ਕਿਹੜਾ ਦੱਸੀ ਮੇਰੀ ਭੈਣ।
ਜੰਡ ਪੀਰ, ਉਹਨੇ ਪੁੱਛ ਲੈਣਾ।
ਸਤਿ ਸ਼੍ਰੀ ਅਕਾਲ ਭੈਣੇ।
ਜੰਡਵੀਰ ਕਿੱਥੇ ਗਏ?
ਸਤਿ ਸ਼੍ਰੀ ਅਕਾਲ।
ਮੰਡੀ ਜੇ ਦੇ ਲਾਗੇ ਪੈਂਦਾ ਵਾ।
ਅੱਛਾ, ਬਰਮਾ ਹਲਵਾਈ ਆ ਜੰਡ ਪੀਰ ਮੰਡੀ ਦੇ ਲਾਗੇ, ਤਰਨ ਤਾਰਨ।
ਆਹੋ ਆ, ਤਰਨ ਤਾਰਨ।
ਆ ਆ ਵਾਹਿਗੁਰੂ ਜੀ, ਇਹ ਨਾ ਭੈਣ ਸਾਡੇ ਕੋਲ ਆਈ ਆ, ਅੱਜ ਬਾਈ ਅਪ੍ਰੈਲ ਹੋ ਗਈ ਆ ਤੇ ਇਹ ਭੈਣ ਆਪਣਾ ਕੋਈ ਅ, ਜੰਡ ਪੀਰ ਦੱਸਦੀ ਆ, ਮੰਡੀ ਆ ਤੇ ਬਰਮਾ ਇਹਦੇ ਪਿਓ ਦਾ ਨਾਮ ਬਰਮਾ ਹਲਵਾਈ ਤੇ ਸ਼ਾਇਦ ਇਹ ਤਰਨ ਤਾਰਨ ਏਰੀਆ, ਮੁਰਾਦਪੁਰਾ ਏਰੀਆ ਉੱਦਾਂ ਬੋਲਦੀ ਆ।
ਮਾਣੀ, ਆ ਕੌਣ ਆਇਆ ਵਾ? ਕੌਣ ਆਇਆ ਵਾ? ਕੌਣ ਹੈ ਇਹ?
ਕੋਈ ਵੀਰ ਭਰਾ ਇਸ ਭੈਣ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ, ਜਰੂਰ ਸੰਪਰਕ ਕਰਿਓ।
ਆ ਆ ਕੌਣ ਨੇ? ਮੰਮੀ ਆ ਤੁਹਾਡੇ? ਤੇ ਆ ਭੈਣ ਕੌਣ ਆ? ਅੱਛਾ, ਵੱਡੀ ਹੈ ਕਿ ਨਿੱਕੀ ਆ? ਅੱਛਾ, ਤੇ ਮਿਲਣਾ ਨਹੀਂ ਇਹਨਾਂ ਨੂੰ ਹੈ?
ਜੋਤੀ, ਕਿਉਂ ਪੁੱਤ ਦੁਖੀ ਕਰਦੀ ਆ ਤੂੰ? ਦੱਸਦੀ ਨੀ ਗੀ ਹੈਂ? ਕਿਹੜੇ ਕਿਹੜੇ ਸਾਨੂੰ ਤੂੰ ਰਾਹ ਵਿਖਾਏਂਗੀ? ਅਸੀਂ ਕਿਤੇ ਪਰਸਨ ਕਿਤੇ ਲੱਭ ਲੱਭ ਕੇ ਹਾਰ ਹੋ ਗਏ ਕਿਤੇ।
ਇੱਥੇ ਭੈਣ, ਇੱਥੇ ਆ ਜਾਓ, ਲੱਗ ਆ ਜਾਓ, ਇੱਥੇ ਆ ਜਾਓ। ਆ ਜਾ ਮਣੀ, ਤੂੰ ਵੀ ਆ ਜਾ। ਇਹ ਨਾਂ ਕੀ ਹੈ ਇਹਦਾ? ਭੈਣ ਦਾ ਨਾਂ ਕੀ ਆ?
ਇਹਦਾ ਨਾਂ ਵੀਰੇ ਜੋਤੀ ਆ।
ਅੱਛਾ, ਜੋਤੀ ਇਹਦਾ ਨਾਂ।
ਹਾਂ, ਇਹ ਮੇਰੇ ਪਹਿਲੇ ਟੱਬਰ ਚੋਂ ਆ। ਮੇਰਾ ਤਲਾਕ ਹੋਇਆ ਸੀ, ਮੈਂ ਆਪਣੇ ਪ੍ਰੂਫ ਵਗੈਰਾ ਸਾਰਾ ਕੁਝ ਲੈ ਕੇ ਆਈ ਆ।
ਅੱਛਾ ਅੱਛਾ
ਠੀਕ ਆ।
ਓਕੇ।
ਮੇਰਾ ਜਿਹੜਾ ਹੁਣ ਵੇਲੇ ਘਰ ਵਾਲਾ ਵਾ, ਉਹਨਾਂ ਨੇ ਇਹਦਾ ਦੂਜਾ ਵਿਆਹ ਕੀਤਾ, ਪਹਿਲੇ ਥਾਂ ਇਹਦਾ ਤਲਾਕ ਹੋਇਆ ਵਾ।
ਅੱਛਾ ਜੀ।
ਠੀਕ ਆ। ਪਹਿਲੇ ਜਦੋਂ ਇਹ ਨਿੱਕੀ ਜਿਹੀ ਸੀ, ਉਦੋਂ ਵੀ ਜਿਹੜੀ ਇਹਦੀ ਮਤਰੇਈ ਮਾਂ ਸੀ, ਉਹਨੇ ਇਹਨੂੰ ਕੁੱਟਿਆ ਮਾਰਿਆ ਸੀਗਾ ਤੇ ਇਹ ਮੇਰੇ ਕੋਲ ਹੰਬੋਰ ਹੰਬੋਰ ਪਹੁੰਚ ਗਈ ਸੀ।
ਭੈਣੇ, ਬੱਚਾ ਲੈ ਕੇ ਇੱਧਰ ਚੱਲ ਜਾਓ ਤੁਸੀਂ, ਉਧਰ ਚੱਲ ਜਾਓ।
ਇਹ ਮੇਰੇ ਕੋਲੇ ਹੰਬੋਰ ਪਹੁੰਚ ਗਈ ਸੀ, ਮੇਰੇ ਕੋਲ ਉਹ ਵੀ ਸਬੂਤ ਮੈਂ ਲੈ ਕੇ ਆਈ ਆ।
ਹਾਂ, ਨਹੀਂ, ਤੁਸੀਂ ਅਬੋਹਰ ਰਹਿੰਦੇ ਸੀਗੇ?
ਮੇਰੇ ਪੇਕੇ ਉੱਥੇ ਹੰਬੋਰ, ਮੈਂ ਉੱਥੇ ਚਲ ਗਈ ਸੀ ਜਦੋਂ ਮੇਰਾ ਤਲਾਕ ਹੋਇਆ ਸੀ ਇਹਦੇ ਡੈਡੀ ਨਾਲੋਂ।
ਓਕੇ।
ਮੁੜ ਕੇ ਬਾਅਦ ਚ ਜਦੋਂ ਅਹ ਪਹਿਲੇ ਥਾਂ ਵਿਆਹੀ, ਉਹ ਨਸ਼ੇ ਨੁਸ਼ੇ ਕਰਦਾ, ਟੀਕੇ ਟੂਕੇ ਲਾਉਂਦਾ ਸੀਗਾ। ਉਹ ਇਹਦੇ ਪਿਓ ਨੇ ਪੈਰਵਾਈ ਨਹੀਂ ਕੀਤੀ ਇਹਦੀ।
ਅੱਛਾ ਜੀ।
ਮੁੜ ਕੇ ਮਗਰ ਫੇਰ ਇਹ ਮੇਰੇ ਕੋਲੇ ਕੁੜੀ ਸੀ ਇਹਦੀ ਛੋਟੀ ਜਿਹੀ, ਮੇਰੇ ਕੋਲੇ ਚਲ ਗਈ ਸੀਗੀ। ਮੁੜ ਕੇ ਉਦੋਂ ਬਾਅਦ ਚ ਇਹਦਾ ਤਲਾਕ ਮੈਂ ਕਰਵਾਇਆ, ਫਿਰ ਦੂਜੇ ਥਾਂ ਇਹਨੂੰ ਮੈਂ ਪਾਇਆ। ਉਹਦੇ ਘਰ ਵਾਲਾ ਇੰਨਾ ਜ਼ਿਆਦਾ ਮਿਹਨਤੀ ਆ ਨਾ, ਇਹ ਰੋਟੀ ਪਾਣੀ ਨਹੀਂ ਉਹਨੂੰ ਪਕਾ ਕੇ ਦਿੰਦੀ ਗੀ ਛੇਤੀ।
ਹੂੰ।
ਉਹ ਵੀ ਦੋ ਤਿੰਨ ਦਿਨ ਰਹਿ ਕੇ ਆਈ ਉਹਦੇ ਕੋਲੇ।
ਅਜੇ ਭੈਣ, ਇੱਥੇ ਬਹਿ ਜਾ, ਇੱਥੇ ਆ ਜਾ।
ਇਹਨੇ ਇਹਨੂੰ ਇਹਦੇ ਘਰ ਵਾਲੇ ਨੇ ਮਜ਼ਾਕ ਨੇ ਕਿਹਾ ਵੀ ਜੇ ਤੂੰ ਰੋਟੀ ਨਹੀਂ ਪਕਾਉਣੀ ਤੇ ਤੂੰ ਵੀ ਪੂਜਾ ਨਾਲ ਚੱਲ ਜਾ। ਇਹ ਮੇਰੇ ਕੋਲੇ ਕਿੱਦਣ ਕਿਹੜਾ ਕੀ ਵਾਰ ਸੀ ਜਿੱਦਣ ਆਈਆਂ ਤੁਸੀਂ?
ਅੱਛਾ।
ਮੰਗਲਵਾਰ ਮੇਰੇ ਕੋਲੇ ਇਹ ਦੋਨੇ ਭੈਣਾਂ ਆਈਆਂ। ਇਹ ਮੁੰਡਾ ਇਹਦਾ ਸੌ ਦੋ ਸਾਲਾਂ ਦਾ ਵਾ, ਮੈਂ ਵੀਡੀਓ ਕਾਲ ਤੇ ਤੁਹਾਨੂੰ ਦਿਖਾ ਦਿੰਨੀ ਆ।
ਹਾਂਜੀ।
ਦੋ ਸਾਲਾਂ ਦਾ ਮੁੰਡਾ ਵਾ, ਗੁਰੀ ਉਹਦਾ ਨਾਮ ਆ। ਉਹ ਦੋ ਤਿੰਨ ਦਿਨ ਹੋ ਗਏ ਜੋਤੀ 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 ਕਰਨ ਦਿਆ। ਹੁਣ ਬੱਚੇ ਨੇ ਤਾਂ ਮਾਂ ਦਾ ਕਰਦਾ, ਮਾਂ ਹੀ ਲੱਭਣੀ ਬੱਚੇ ਨੇ। ਪਿਓ ਕੰਮ ਕਰੂਗਾ ਕਿ ਜਾਂ ਬੱਚੇ ਨੂੰ ਸਾਂਭੂਗਾ?
ਹਾਂਜੀ।
ਉਹ ਬੰਦਾ ਇੰਨਾ ਕੁ ਜ਼ਿਆਦਾ, ਉੱਥੇ ਤੱਕ ਕਿ ਛੁੱਟੀ ਅੱਜ ਵੀ ਨਹੀਂ ਉਹਨਾਂ ਨੇ ਦਿੱਤੀ ਕਿ ਮੈਂ ਰਾਤੀ ਗੱਲ ਕੀਤੀ ਜੱਟਾਂ ਨਾਲ, ਮੈਂ ਕਿਹਾ ਜੇ ਤੁਸੀਂ ਸਾਡੀ ਨਹੀਂ ਤੁਸੀਂ ਮੁਸੀਬਤ ਵੇਖਣੀ ਤੇ ਵੇਖਣੀ ਕਿੰਨੀ ਤੁਸੀਂ?
ਭੈ- ਭੈਣੇ, ਬਾਹਰ ਲੈ ਜਾਓ ਇਹਨੂੰ, ਬੱਚੇ ਨੂੰ ਬਾਹਰ ਲੈ ਜਾਓ। ਹਾਂਜੀ।
ਉਹ ਆਂਦੇ ਵੀ ਤੁਸੀਂ ਭੇਜੀ ਕਿਉਂ? ਮੈਂ ਕਿਹਾ ਮੈਂ ਤਾਂ ਵੈਸੇ ਇਹਨੂੰ ਝਿੜਕਿਆ ਵੀ ਤੂੰ ਮੁੰਡੇ ਨੂੰ ਕਿਉਂ ਨਹੀਂ ਲੈ ਕੇ, ਜੇ ਤੂੰ ਆਈ ਆ ਮੇਰੇ ਕੋਲ ਤੂੰ ਮੁੰਡੇ ਨੂੰ ਤਾਂ ਲੈ ਕੇ ਆ।
ਹਾਂਜੀ।
ਮੈਂ ਕਿਹਾ ਵੀ ਉਹ ਤੇ ਉਹ ਕੰਮ ਤੋਂ ਕਲਪਿਆ ਆਉਂਦਾ ਵਾ, ਮੇਰੇ ਘਰ ਵਾਲਾ ਹੁਣ ਵਾਲਾ, ਉਹ ਕੰਮ ਤੋਂ ਕਲਪਿਆ ਹੁੰਦਾ, ਫੇਰ ਉਹ ਵੇਖ ਕੇ ਕਲਪੂਗਾ।
ਹਾਂਜੀ।
ਮਤਰੇਆ ਪਿਓ ਹੋ ਕੇ ਤੁਹਾਡੇ ਸਿਰ ਤੇ ਹੱਥ ਰੱਖਣ ਦਾ ਇੰਨਾ ਕਰਨ ਦਿਆ, ਤੁਸੀਂ ਫਿਰ ਵੀ ਉਹਦੀ ਬਦਨਾਮੀ ਕਰਾਉਂਦੀਆਂ। ਤੁਸੀਂ ਕਿਹੜੀ ਗੱਲੋਂ ਕਰਾਉਂਦੀਆਂ? ਕਿਹੜੀ ਚੀਜ਼ ਦੀ ਕਮੀ ਆ?
ਮੈਂ ਹੁਣ ਕੱਲ ਸਾਰਾ ਦਰਬਾਰ ਸਾਹਿਬ ਲੱਭ ਲਿਆ ਇਹਨੂੰ, ਕਿਤੇ ਨਹੀਂ ਸਾਨੂੰ ਦਿਸੀ। ਮੈਂ ਸੱਤ ਵਜੇ ਤੁਹਾਡੀ ਖਬਰ ਵੇਖੀ, ਫਿਰ ਮੈਂ ਤੁਹਾਨੂੰ ਕਾਲ ਕੀਤੀ।
ਸੱਤ ਵਜੇ ਅੱਜ ਦਿਨੇ?
ਕੱਲ ਕੱਲ ਸ਼ਾਮੀ।
ਆ ਕੱਲ ਸ਼ਾਮੀ। ਮੇਰੇ ਹਿਸਾਬ ਨਾਲ ਇਹ ਆਪਣੇ ਕੋਲ ਕੱਲ ਆਈ ਕੁੜੀ ਹੈ ਕਿ ਪਰਸੋਂ ਆਈ ਆ?
ਹੂੰ ਪਰਸੋਂ ਆਈ ਹੈ ਤੁਹਾਡੇ ਕੋਲੇ।
ਪਰਸੋਂ ਆਈ ਸ਼ਾਮੀ ਪੇ। ਹਾਂਜੀ, ਆ ਪਰਸੋਂ ਸ਼ਾਮੀ ਮੇਰੇ ਕੋਲ ਆਈ ਏ ਤੇ ਕੱਲ।
ਹਾਂ, ਮੇਰਾ ਵੀ ਨੰਬਰ ਗਰੁੱਪ ਦੇ ਵਿੱਚ ਵਾ, ਗਰੁੱਪ ਦੇ ਵਿੱਚ ਆਵੇ ਮੇਰੇ ਜੋ ਖਬਰ ਵਗੈਰਾ ਸਾਰੀ ਮੇਰੇ ਗਰੁੱਪ 'ਚ ਆ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਆਵੇ ਮੈਂ ਵੀਡੀਓ ਸੱਤ ਵਜੇ ਮੈਂ ਆਪਣੀ ਜਠਾਣੀਆਂ ਘਰੇ ਚੱਲੀ, ਮੈਂ ਕਿਹਾ ਉੱਧਰ ਵੇਖ ਕੇ ਆਉਂਦੀ, ਸਾਡਾ ਮੰਦਿਰ ਆ ਗਣੇਸ਼ ਜੀ ਦਾ, ਮੈਂ ਕਿਹਾ ਚੱਲ ਮੈਂ ਉੱਧਰ ਵੇਖ ਕੇ ਆਉਂਦੀ, ਕਿਤੇ ਉੱਧਰ ਮੇਰੀ ਜਠਾਣੀ ਘਰੇ ਨਾ ਚੱਲ ਗਈ ਹੋਵੇ।
ਹਾਂਜੀ।
ਉਹ ਮੈਂ ਹਜੇ ਥੱਲੇ ਉਤਰਨੀ ਲੱਗੀ ਸੀਗੀ ਦੋ ਪੌੜੀਆਂ ਤੋਂ ਮੈਂ ਤੁਹਾਡੀ ਖਬਰ ਵੇਖੀ। ਮੈਂ ਕੱਲ੍ਹ ਦੀਆਂ ਖਬਰਾਂ ਹੀ ਵੇਖੀ ਜਾਂਦੀ, ਮੈਂ ਕਿਹਾ ਸ਼ਾਇਦ ਕਿਤੇ ਗਰੁੱਪ ਦੇ ਵਿੱਚ ਕਿਤੇ ਕਿਤੇ ਨਾ ਕਿਤੇ ਜੇ ਬੈਠੀ ਹੋਊ ਕੋਈ ਨਾ ਕੋਈ ਵੀਡੀਓ ਪਾਊਗਾ ਹੀ।
ਇਹ ਭੈਣੇ ਆ, ਆਪਣੇ ਲਾਗੇ ਹਰੀਕਾ ਪੱਤਨ ਆ, ਆਪਣੇ ਅੱਡੇ ਤੋਂ ਅੱਗੇ ਜਾ ਕੇ ਚਾਰ ਕਿਲੋਮੀਟਰ ਆਉਂਦਾ ਹਰੀਕਾ ਪੱਤਨ ਚੌਂਕ ਆਉਂਦਾ, ਮੈਂ ਤੁਹਾਨੂੰ ਦੱਸਦਾ ਵਾਂ।
ਅੱਛਾ, ਇਹਦੇ ਕੋਲ ਇੱਥੋਂ ਤੱਕ ਕਿ ਕਿਰਾਇਆ ਵੀ ਹੈ ਨਹੀਂ ਸੀ।
ਉੱਥੇ ਇਹ ਆ, ਆਪਣੇ ਨਾਲ ਵੀਰ ਪਿਆਰ ਵਾਲੇ ਆ ਬਗੀਚਾ ਸੋਂ, ਉਹਦੀ ਦੁਕਾਨ ਵਾ ਮੋਟਰਸਾਈਕਲਾਂ ਵਾਲੀ।
ਠੀਕ ਆ।
ਉੱਥੇ ਭੈਣੇ ਬੈਠੀ ਸੀਗੀ। ਇਹਨਾਂ ਵੀਰ ਜੀ ਹੁਣਾਂ ਨੇ ਬੜਾ ਇਹਦੇ ਬਾਰੇ ਪੁੱਛਿਆ ਵੀ ਇਹ ਭੈਣੇ ਤੂੰ ਕਿੱਥੋਂ ਆ, ਕੌਣ ਆ? ਇਹਨੇ ਕੁਝ ਨਹੀਂ ਦੱਸਿਆ ਆਪਣੇ ਬਾਰੇ। ਫਿਰ ਉਸ ਤੋਂ ਬਾਅਦ ਮੇਰੇ ਪਿੰਡ ਦੇ ਸਰਪੰਚ ਸਾਹਿਬ ਵੀ,
ਆਹ ਵੇਖੋ, ਮੇਰੇ ਪਹਿਲੇ ਥਾਂ ਮੇਰੇ ਤਲਾਕ ਹੋਏ ਆ ਕਾਗਜ਼ ਮੈਂ ਤੁਹਾਨੂੰ।
ਚਲੋ, ਤੇ ਉਸ ਤੋਂ ਬਾਅਦ ਮੇਰੇ ਪਿੰਡ ਦੇ ਸਰਪੰਚ ਸਾਹਿਬ ਸੀਗੇ ਤੇ ਉਹ ਇਹਨੂੰ ਲੈ ਕੇ ਆਏ ਮੇਰੇ ਕੋਲ ਪਰਸੋਂ।
ਆਹ ਵੇਖੋ ਇਹਦੀ ਨਿੱਕੀ ਹੁੰਦੀ ਦੀ ਖਬਰ, ਤੁਸੀਂ ਕਹਿਣਾ ਕਿ ਝੂਠ।
ਹੂੰ ਖਬਰ ਕਾਹਦੀ ਖਬਰ ਇਹਦੀ?
ਇਹ ਉੱਥੇ ਵੀ ਚਲ ਗਈ ਸੀ ਮੇਰੇ ਕੋਲੇ ਉਹ ਬੋਰ। ਆਹ ਵੇਖੋ ਇਹਦਾ ਪਿਓ।
ਅੱਛਾ, ਲੜਕ ਲਾਪਤਾ ਲੜਕੀ ਕੋ ਪਰਿਜਨੋਂ ਤੱਕ ਪਹੁੰਚਾਇਆ।
ਹਾਂਜੀ ਬਾਜੀ, ਹਾਂਜੀ ਹਾਂਜੀ, ਆਵੇ ਖਬਰ ਦੇ ਲੈਣਾ, ਆਵੇ ਬੈਠੀ ਜੋਤੀ ਕੋਲੇ। ਹੂੰ ਕੁਛ ਨੀ, ਉਹ ਖਬਰ ਦੇ ਵੀ ਲੈਣ ਆਈ ਆ ਨਾ ਵੀ ਖਬਰ ਨਹੀਂ ਚੈਨਲ ਤੇ ਪਾਉਣਗੇ ਵੀ ਕੁੜੀ ਲੈ ਗਏ ਆ।
ਹਾਂ, ਮੈਂ ਆਪਣੇ ਚੈਨਲ ਤੇ ਪਾਉਣੀ ਆ ਨਾ ਵੀ ਹਾਂ ਵੀ ਕਿ ਲੈ ਗਏ ਆ ਕੁੜੀ।
ਚਲੋ ਠੀਕ ਠੀਕ, ਮੈਂ ਕਰਦੀ ਤੁਹਾਨੂੰ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਜਿਹੜੀ ਤੁਸੀਂ ਮੇਰੇ ਲਾਗੇ ਭੈਣ ਬੈਠੀ ਦੇਖ ਰਹੇ ਜੇ, ਇਸ ਭੈਣ ਨੂੰ ਮੇਰੇ ਪਿੰਡ ਦੇ ਵੀਰ ਗੁਰਦਿਆਲ ਸਿੰਘ ਸਰਪੰਚ ਸਾਹਿਬ ਤੇ ਸੋਨੂ ਵੀਰ ਕਿੱਤੋਵਾਲ ਤੋਂ ਸਰਪੰਚ ਸਾਹਿਬ, ਉਹ ਇਸ ਭੈਣ ਨੂੰ ਹਰੀਕੇ ਪੱਤਨ ਮਿਲੇ ਸੀਗੇ। ਇਹ ਭੈਣ ਉੱਥੇ ਹਰੀਕੇ ਪੱਤਨ ਵੀਰ ਬਗੀਚਾ ਸਿੰਘ ਜੀ ਹੁਣਾਂ ਦੀ ਦੁਕਾਨ ਵਾ ਤੇ ਉੱਥੇ ਇਹ ਬੈਠੀ ਸੀਗੀ ਤੇ ਆਪਣੇ ਬਾਰੇ ਕੁਝ ਨਹੀਂ ਸੀ ਦੱਸ ਰਹੀ। ਤੇ ਚਲੋ ਜਦੋਂ ਇਹ ਮੇਰੇ ਵੀਰ, ਵੱਡੇ ਵੀਰ ਜੀ ਹੁਣੀ ਉੱਥੇ ਪਹੁੰਚਦੇ ਆ ਤੇ ਉਹ ਮੈਨੂੰ ਇੱਦਾਂ ਖਬਰ ਕਰਦੇ ਕਿ ਵੀ ਛੋਟੇ ਵੀਰ ਵੀ ਆ ਇੱਕ ਮੈਂਟਲੀ ਅਪਸੈਟ ਭੈਣ ਵਾ ਤੇ ਆਪਣੇ ਬਾਰੇ ਕੁਝ ਨਹੀਂ ਦੱਸ ਰਹੀ, ਤੇ ਇਹਨੂੰ ਆਪਣੇ ਕੋਲ ਲਿਜਾ ਕੇ ਪਹਿਲਾਂ ਤੇ ਇਹਨੂੰ ਸੇਫ ਜਗ੍ਹਾ 'ਤੇ ਪਹੁੰਚਾਓ, ਠੀਕ ਹੈ ਜੀ, ਵੀ ਆਪਣੇ ਆਸ਼ਰਮ 'ਚ ਲੈ ਕੇ ਆਓ। ਉਸ ਤੋਂ ਬਾਅਦ ਇਹਦੇ ਪਰਿਵਾਰ ਦਾ ਪਤਾ ਕਰੋ ਤੇ ਇਹਨੂੰ ਆਪਣੇ ਪਰਿਵਾਰ ਤੱਕ ਪਹੁੰਚਾਓ। ਫਿਰ ਚਲੋ ਸੰਗਤ ਦੇ ਸਹਿਯੋਗ ਨਾਲ ਆਪਾਂ ਵੀਡੀਓ ਜਿਹੜੀ ਪਾਈ ਹੁੰਦੀ ਆ, ਉਹ ਵੀਡੀਓ ਵਾਇਰਲ ਹੁੰਦੀ ਆ ਤੇ ਉਸ ਵੀਡੀਓ ਨੂੰ ਵੇਖ ਕੇ ਅੱਜ ਇਹ ਭੈਣ ਜੀ ਹੁਣੀ ਲੈਣ ਆਏ ਆ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਭੈਣ ਜੀ ਹੁਣੀ ਇਹਦੇ ਕੀ ਲੱਗਦੇ ਆ ਤੇ ਇਹ ਬੱਚੀ ਕਿੱਦਾਂ ਦੀ ਲਾਪਤਾ ਹੋਈ ਆ ਤੇ ਦਿਮਾਗੀ ਹਾਲਾਤ ਇਹਦੇ ਕਦੋਂ ਦੇ ਡਿਸਟਰਬ ਹੋਏ ਆ। ਆਪਾਂ ਸਾਰੀ ਜਾਣਕਾਰੀ ਭੈਣ ਤੋਂ ਲੈਂਦੇ ਆ। ਤੇ ਭੈਣੇ, ਕੀ ਲੱਗਦੇ ਤੁਸੀਂ ਇਹਨਾਂ ਦੇ?
ਆਹ ਵੇਖੋ, ਮੈਂ ਇਹਦੀ ਮੰਮੀ ਆ।
ਕੀ ਕੀ ਲੱਗਦੇ ਤੁਸੀਂ? ਅੱਛਾ, ਮੰਮੀ ਹੈ ਤੁਸੀਂ ਇਹਦੀ।
ਹਾਂਜੀ।
ਤੇ ਮੈਨੂੰ ਜਦੋਂ ਮੈਂ ਵੀਡੀਓ ਪਾਈ ਸੀ ਇਹਦੀ ਤੇ ਮੈਨੂੰ ਇਹਦੇ ਬਾਰੇ ਖਬਰ ਮਿਲੀ ਸੀ, ਕਹਿੰਦੇ ਸੀਗੇ ਕਿ ਇਹ ਤੁਹਾ ਮਤਲਬ ਕਿ ਹੁਣ ਮੈਂ ਚਲੋ ਹੁਣ ਉਹ ਪਰਸਨਲ ਲਾਈਫ ਹੈ ਤੁਹਾਡੀ, ਮੈਂ ਨਹੀਂ ਦ- ਅਹ ਦੁਹਰਾਉਣਾ ਚਾਹੁੰਦਾ ਕਿ ਇਹਦਾ ਕੀ ਸਿਲਸਿਲਾ, ਮਤਲਬ ਕਿ ਇਹ ਭੈਣ ਕਦੋਂ ਦੀ ਦਿਮਾਗੀ ਅਪਸੈਟ ਵਾ ਤੇ ਕੀ ਹਾਲਾਤ ਆ, ਕਿੱਦਣ ਦੀ ਘਰੋਂ ਗਈ ਏ?
ਇਹ ਘਰੋਂ ਪਰਸੋਂ ਦੀ ਆਈ ਹੋਈ ਆ।
ਅੱਛਾ, ਪਰਸੋਂ ਦੀ ਘਰੋਂ ਆਈ ਆ।
ਹਾਂਜੀ, ਇਹਨੂੰ ਮੈਂ ਕਿਹਾ ਵੀ ਤੂੰ ਮੁੰਡਾ ਕਿਉਂ ਨਹੀਂ ਲੈ ਕੇ ਆਈ ਨਾਲ? ਬਸ ਮੇਰੇ ਨਾਲ ਕਿਹਨੂੰ ਝਿੜਕਿਆ ਵਾ, ਮੈਂ ਵਾਸ਼ਰੂਮ ਚਲ ਗਈ ਆ ਤੇ ਇਹਨੇ ਚੁੱਕਿਆ ਬੈਗ ਤੇ ਚਲ ਗਈ। ਮੇਰੇ ਇਹਦੇ ਕੋਲ ਕਿਰਾਇਆ ਵੀ ਹੈ ਨਹੀਂ। ਮੈਂ ਸਗੋਂ ਮਗਰ ਵੀ ਗਈ ਆ, ਮੈਂ ਕਿਹਾ ਵੀ ਸੌ ਰੁਪਈਆ ਕਿਰਾਇਆ ਲੈ ਜਾ, ਵੀ ਤੂੰ ਝਬਾਲ ਚਲ ਜਾ ਆਪਦੇ ਘਰੇ, ਜੇ ਨਹੀਂ ਤੂੰ ਜਾ ਸਕਦੀ ਤੈਨੂੰ ਮੈਂ ਛੱਡ ਆਊਂਗੀ।
ਹੂੰ
ਜਾਂ ਗੁੱਸੇ ਦੀ ਮਾਰੀ ਘਰੋਂ ਨਿਕਲ ਆਈ, ਮੈਂ ਕਿਹਾ ਲੈ ਆਊਂ, ਲੈ ਲੂੰਗੀ ਕਿਰਾਇਆ, ਮੈਂ ਚਲ ਜੂੰਗੀ।
ਹੂੰ
ਤੇ ਇਹ ਜਦੋਂ ਨਿੱਕੀ ਜਿਹੀ ਹੁੰਦੀ ਚਲ ਗਈ ਸੀ ਇਹ ਹੰਬੋਰ, ਇਹਦੇ ਪੁਲਿਸ ਵਾਲਿਆਂ ਨੇ ਸਿਰ ਦੇ ਵਿੱਚ ਡੰਡਾ ਡੁੰਡਾ ਮਾਰਿਆ, ਇਹ ਉਦੋਂ ਦੇ ਇਹਨੂੰ ਦੌਰੇ ਵੀ ਪੈਂਦੇ ਇਹਨੂੰ।
ਅੱਛਾ ਅੱਛਾ ਅੱਛਾ, ਪਹਿਲਾਂ ਇਹ ਸਹੀ ਸੀ ਭੈਣ?
ਹਾਂਜੀ, ਇਹਨੂੰ ਦੌਰੇ ਵੀ ਪੈਂਦੇ। ਹਾਂ, ਪਹਿਲਾਂ ਇਹ ਬਹੁਤ ਸਹੀ, ਜਦੋਂ ਮੇਰਾ ਤਲਾਕ ਹੋਇਆ ਛੱਡ ਕੇ ਆਈ, ਉਦੋਂ ਬਹੁਤ ਸੋਹਣੀ ਸੀ, ਗਿਆਰਾਂ ਸਾਲਾਂ ਦੀ ਸੀ ਇਹ।
ਤੇ
ਇਹਦੇ ਪਿਓ ਨੇ ਰੱਖ ਲਈਆਂ ਸੀ ਤਿੰਨੇ ਕੁੜੀਆਂ ਮੇਰੀਆਂ, ਤਿੰਨ ਕੁੜੀਆਂ।
ਓਕੇ।
ਇਸ ਵਕਤ ਮੇਰੇ ਕੋਲੇ ਦੋ ਕੁੜੀਆਂ, ਇਹ ਆਪੇ ਆ ਗਈਆਂ ਮੇਰੇ ਕੋਲੇ।
ਅੱਛਾ, ਪੁਲਿਸ ਵਾਲੇ ਨੇ ਸਿਰ 'ਚ ਡੰਡਾ ਮਾਰ ਦਿੱਤਾ?
ਇਹਨਾਂ ਦੇ ਵਿਆਹ ਵੀ ਮੈਂ ਕੀਤੇ ਆ। ਡੰਡਾ ਡੁੰਡਾ ਮਾਰਿਆ ਇਹਦੇ ਸਿਰ ਤੇ, ਉਦੋਂ ਦੇ ਉਦੋਂ ਬਾਅਦ 'ਚ ਇਹਨੂੰ ਦੌਰੇ ਪੈਣ ਲੱਗ ਗਏ ਆ।
ਅੱਛਾ, ਉਦੋਂ ਕਿੱਡੀ ਕੁ ਸੀ ਇਹ?
ਇਹ ਗਿਆਰਾਂ ਕੁ ਸਾਲਾਂ ਦੀ ਸੀ ਉਦੋਂ।
ਅੱਛਾ।
ਹਾਂਜੀ।
ਤੇ ਹੁਣ ਤੇ ਭੈਣੇ ਇਹ ਤੇ ਆਪਣੇ ਬਾਰੇ ਜਦੋਂ ਹੁਣ ਇਹਨੂੰ ਪੁੱਛਿਆ ਸੀਗਾ, ਅ, ਕੋਈ ਖਾਸ ਨਹੀਂ ਸੀ ਪਹਿਲਾਂ ਦੱਸ ਰਹੀ। ਫਿਰ ਜਦੋਂ ਇਹਨਾਂ ਵਾਹ ਵਾਹ ਨਿਨਵੇ ਲੈ, ਫਿਰ ਇਹਨੇ ਇੱਕ ਵਾਰੀ ਬੋਲਿਆ ਕਿ ਮੈਂ ਮੁਰਾਦਪੁਰਾ ਵਾ, ਠੀਕ ਹੈ ਜੀ। ਚਲੋ ਮੁਰਾਦਪੁਰੇ ਮੇਰੇ ਨੂੰ ਵੀ ਜਾਣਦੇ ਆ।
ਹਾਂਜੀ ਹਾਂਜੀ।
ਬ- ਤੇ ਇੱਕ ਆਪਣੇ ਬ੍ਰਹਮਾ ਹਲਵਾਈ, ਆਪਣੇ ਡੈਡੀ ਦਾ ਨਾਂ ਦੱਸ ਦੇ।
ਇਹਦੇ ਡੈਡੀ ਦਾ ਨਾਮ ਹਰ- ਬ੍ਰਹਮਾ ਹਲਵਾਈ ਆ। ਉੱਦਾਂ ਤੇ ਰਾਜੂ ਆ ਉਹਦਾ ਨਾਂ, ਤੇ ਜ਼ਿਆਦਾ ਉਹਨੂੰ ਬ੍ਰਹਮਾ ਹੀ ਕਹਿੰਦੇ ਆ।
ਬ੍ਰਹਮਾ ਹਲਵਾਈ। ਹਾਂਜੀ, ਹੈਗਾ ਉਹ?
ਹਾਂ, ਹੈਗਾ ਵਾ।
ਇਹ ਤੇ ਕਹਿੰਦੀ ਸੀ ਮਰ ਗਿਆ।
ਨਹੀਂ, ਹੈਗਾ ਵਾ।
ਹਾਂ, ਨਹੀਂ ਪਿੰਡੋਂ ਉੱਥੇ ਮੈਨੂੰ ਕੋਈ ਦੱਸਦਾ ਸੀਗਾ।
ਹੂੰ।
ਚਲੋ, ਤੇ ਭੈਣੇ ਇਹਦੀ ਕੋਈ ਦਵਾਈ ਬੂਟੀ ਚੱਲਦੀ ਆ?
ਦਵਾਈ ਬੂਟੀ ਚੱਲਦੀ ਹੈ। ਇਹ ਆਪਦੇ ਘਰ ਵਾਲੇ ਨਾਲ ਲੜ ਕੇ ਸਾਰੀਆਂ ਗੋਲੀਆਂ ਖਾ ਲੈਂਦੀ ਆ, ਫਿਰ ਅੱਕ ਕੇ ਇਹਦੇ ਘਰ ਵਾਲੇ ਨੇ ਦਵਾਈ ਛੱਡ ਦਿੱਤੀ ਆ।
ਹੂੰ। ਨਹੀਂ ਭੈਣੇ, ਜਿਵੇਂ ਜਿ- ਜਿੱਦਾਂ ਤੁਹਾਨੂੰ ਪਤਾ ਸੀਗਾ ਕਿ ਇਹ ਭੈਣ ਮੈਂਟਲੀ ਡਿਸਟਰਬ ਵਾ, ਹਨਾ, ਤੇ ਤੁਸੀਂ ਇਹਦਾ ਧਿਆਨ ਰੱਖੋ।
ਜੇ ਇਹਨੂੰ ਕਹਿੰਦਾ ਵਾ ਰੋਟੀ ਪਾਣੀ ਪਕਾ, ਰੋਟੀ ਨਹੀਂ। ਹਾਂਜੀ।
ਤੁਸੀਂ ਕੱਲ੍ਹ ਜਿਵੇਂ ਤੁਸੀਂ ਕਿਹਾ ਵੀ ਗੁੱਸੇ ਹੋ ਕੇ ਆ ਗਈ ਆ, ਤੇ ਤੁਸੀਂ ਇਹਨੂੰ ਨਾ ਜਾਣ ਦਿਓ ਇੱਦਾਂ, ਨਾ ਇਹਦੇ ਨਾਲ ਇਹੋ ਜਿਹਾ ਬਿਹੇਵ ਕਰੋ। ਮੰਨ ਕੇ ਚਲੋ ਅੱਜ ਇਹ ਮੇਰੇ ਕੋਲ ਆ ਗਈ ਆ, ਹਨਾ, ਜਾਂ ਉਹ ਵੀਰ ਚੰਗੇ ਸੀ ਉਹਨਾਂ ਕੋਲ ਪਹੁੰਚ ਗਈ ਆ। ਰੱਬ ਨਾ ਕਰੇ ਕੱਲ੍ਹ ਨੂੰ ਤੁਹਾਡੇ ਨਾਲ ਫੇਰ ਗੁੱਸੇ ਰਾਜੀ ਹੋ ਕੇ ਕਿ ਇਹੋ ਜਿਹੀ ਜਗ੍ਹਾ ਚੱਲ ਜੇ, ਫਿਰ ਭੈਣੇ ਉੱਥੋਂ ਆਉਣਾ ਔਖਾ ਹੋ ਜਾਂਦਾ ਕਈ ਵਾਰੀ।
ਮੰਨਦੇ ਵੀਰੇ, ਤੁਹਾਡੀ ਗੱਲ ਨਾਲ ਮੈਂ ਸਹਿਮਤ ਆ, ਪਰ ਇਹ ਥੋੜਾ ਜਿਹਾ ਘਬਰਾ ਗਈ।
ਹੂੰ
ਇਹਨੂੰ ਸਾਰਾ ਪਤਾ ਵਾ, ਇਹਨੂੰ ਸਾਰੀ ਗੱਲਬਾਤ ਦਾ ਪਤਾ ਵਾ।
ਹੂੰ
ਮੁੰਡਾ ਵਾ ਇਹਦਾ ਦੋ ਢਾਈਆਂ ਸਾਲਾਂ ਦਾ।
ਹੂੰ
ਤੇ ਤੇ ਜਦੋਂ ਹੁਣ ਵੇਖੋ ਮ- ਚਲੋ ਕਹਿਣਾ ਨੀ ਚਾਹੀਦਾ, ਧੀ ਹੈ ਮੇਰੀ। ਜਦੋਂ ਆਪਾਂ ਨੂੰ ਲਾਉਣ ਪਾਉਣ ਦਾ, ਕਿਸੇ ਦੇ ਨਾਲ ਗੱਲ ਕਰਨ ਦਾ ਪਤਾ ਵਾ, ਤੇ ਫਿਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਵੀ ਤਾਂ ਪਤਾ ਹੋਣਾ ਚਾਹੀਦਾ।
ਨਹੀਂ ਭੈਣੇ, ਚਲੋ ਮੈਂ ਮੰਨਦਾ, ਪਰ ਇਹ ਪਰਸੋਂ ਦੀ ਨਾ ਡਾਰੀ ਜਾਂ ਉੱਪਰੇ ਜੀਆਂ ਚ ਆ ਗਈ ਤੇ ਇੱਕ ਘਬਰਾ ਜੇ ਗਈ, ਇਹਨੂੰ ਕੋਈ ਸਮਝ ਨਹੀਂ ਸੀ ਲੱਗ ਰਹੀ।
ਓਪਰੇ ਜੀਆਂ ਦਾ ਕਰਕੇ ਘਬਰਾ ਗਈ ਕੁਛ। ਤੁਰ ਕੇ ਆਈ ਹਾਂ ਜੋਤੀ ਉੱਥੋਂ?
ਤੁਰ ਕੇ ਵੀ ਆਈ ਆ ਤੇ ਕਈਆਂ ਨੇ ਮੈਨੂੰ ਗੱਡੀਆਂ ਤੇ ਵੀ ਬਿਠਾ ਲਿਆ ਸੀ।
ਅੱਛਾ, ਨਹੀਂ ਮੈਂ ਇੱਧਰ ਹੋ ਭੈਣ ਮੇਰੀ, ਮੈਂ ਤੈਨੂੰ ਪੁੱਛਦਾ, ਤੇ ਘਰੋਂ ਕਿੱਦਣ ਦੀ ਆਈ ਆ ਤੂੰ ਇਹ ਦੱਸ, ਘਰੋਂ ਕਿੱਦਣ ਦੀ ਆਈ ਆ?
ਪਰਸੋਂ ਦੀ ਆਈ ਹਾਂਜੀ।
ਪਰਸੋਂ ਦੀ ਆਈ ਘਰੋਂ। ਤੇ ਇਹ ਭੈਣੇ ਉੱਥੇ ਸੀਗੀ ਜਿਹੜਾ ਉਹ ਖੇਮ ਕਰਨ ਲੱਗੇ ਪਿੰਡ ਆ ਆ ਭਿੱਖੀ ਭਿੱਖੀ ਪਿੰਡ?
ਭਿੱਖੀ ਪਿੰਡ ਵੱਲ ਝਬਾਲ, ਉੱਥੇ ਸਾਲ ਹੋ ਚੱਲਿਆ।
ਨਹੀਂ ਇੱਥੇ ਨਹੀਂ, ਹੁਣ ਇਹ ਰਹਿੰਦੇ ਕਿੱਥੇ, ਝਬਾਲ ਕੇ ਭਿੱਖੀ ਪਿੰਡ?
ਝਬਾਲ ਦੇ ਲਾਗੇ ਗੱਗੋ ਬੂਹਾ, ਉੱਥੇ ਰਹਿੰਦੇ।
ਗੱਗੋ ਬੂਆ। ਠੀਕ, ਗੱਗੋ ਬੂਆ ਰਹਿੰਦੇ ਆ।
ਹਾਂ, ਗੱਗੋ। ਹਾਂਜੀ।
ਤੇ ਗੱਗੋ ਬੂਆ ਫਿਰ ਭੈਣੇ ਕਿੱਦਾਂ ਆਈ ਤੂੰ? ਤੁਰ ਕੇ ਆਈ ਹਰੀਕੇ ਤਾਈਂ?
ਇਹ ਨਹੀਂ ਨਹੀਂ, ਤੁਰ ਕੇ ਇਹ ਇਹ ਮੇਰੇ ਕੋਲ ਆਈਆਂ ਨਾ ਦੋਨੇ ਭੈਣਾਂ ਇਹ।
ਤੇ ਨਹੀਂ ਆਈ।
ਅੱਛਾ, ਗੱਗੂ ਬੂਹੇ ਤੋਂ ਤੁਹਾਡੇ ਕੋਲ ਚੱਲੇ ਗਏ ਤਰਨ ਤਾਰਨ?
ਤਾਂ ਹਾਂ, ਤਾਂ ਮੇਰੇ ਕੋਲੇ ਆਈਆਂ ਦੋਨੇ ਭੈਣਾਂ, ਬੱਸ ਤੇ ਆਈਆਂ ਵਾਂ।
ਤਰਨ ਤਾਰਨ।
ਹਾਂ, ਤਰਨ ਤਾਰਨ ਆਈਆਂ।
ਤੁਸੀਂ ਤਰਨ ਤਾਰਨ ਕਿੱਥੇ ਰਹਿੰਦੇ ਜੀ?
ਅਸੀਂ ਤਰਨ ਤਾਰਨ ਮੁਰਾਦਪੁਰੇ।
ਮੁਰਾਦਪੁਰੇ।
ਹਾਂਜੀ।
ਠੀਕ ਹੈ ਜੀ।
ਮੁਰਾਦਪੁਰੇ ਰਹਿੰਦੇ।
ਮੁਰਾਦਪੁਰੇ ਰਹਿੰਦੇ ਆ ਜਾਂ ਹੈਗੇ ਮੈਨੂੰ ਵੀ ਜਾ ਤੇ ਮੁਰਾਦਪੁਰੇ ਫਿਰ ਤੂੰ ਆਈ ਮੇਰੀ ਭੈਣ?
ਹਾਂਜੀ, ਮੁਰਾਦ।
ਕਾਹਦੇ ਤੇ ਆਈ ਹਾਂ?
ਬੱਸੇ ਤੇ।
ਤੇ ਨਹੀਂ, ਤੂੰ ਤੂੰ ਆਈ ਕਾਹਤੋਂ ਹਾਂ?
ਉਹਨਾਂ ਨੇ ਤੇ ਪਤਾ ਨਹੀਂ ਇੱਕ ਮੁੰਡੇ ਜਿਹੇ ਨੇ ਕਿਰਾਇਆ ਦਿੱਤਾ ਸੀ ਮੈਨੂੰ।
ਨਹੀਂ, ਜੇ ਤੈਨੂੰ ਕੋਈ ਕਿਰਾਇਆ ਦਊਗਾ ਤਾਂ ਤੂੰ ਜਿੱਧਰ ਮਰਜ਼ੀ ਤੁਰ ਕੇ ਚੱਲ ਜਾਏਂਗੀ। ਮੰਨ ਕੇ ਚੱਲ ਹੁਣ ਮੈਂ ਤੈਨੂੰ ਕਿਰਾਇਆ ਦੇ ਦੇਣਾ ਵਾ, ਹਜ਼ਾਰ ਪੰਜ ਸੌ ਰੁਪਇਆ ਦੇ ਦੇਣਾ, ਤੇ ਤੂੰ ਜਿੱਧਰ ਮਰਜ਼ੀ ਚੜ੍ਹ ਜਾਏਂਗੀ। ਹੈਂ? ਨਹੀਂ, ਲੜ ਕੇ ਆਈ?
ਇਹ ਜਿੰਨਾ ਘਰੇ ਕੰਮ ਕਰਦੀ ਰਾਜਕੁਮਾਰ ਐਸਐਚਓ ਘਰੇ ਇੱਕ ਵਾਰੀ ਹੁੰਦੀ, ਇਹਦੇ ਮਾਂ ਪਿਓ ਨੇ, ਪਿਓ ਇਹਦੇ ਨੇ ਲਾਈ ਸੀਗੀ।
ਘਰ ਦੇ ਮਾਰਦੇ ਸੀ ਤੈਨੂੰ? ਹਾਂਜੀ।
ਮੈਂ ਉਹਨਾਂ ਦੇ ਘਰੇ ਵੀ ਕੱਲ ਤੜਕੇ ਪੁੱਛ ਕੇ ਆਈ, ਉਹ ਆਂਦੇ ਅਸੀਂ ਵੜਨ ਨਹੀਂ ਦਿੰਦੇ ਜੋਤੀ ਨੂੰ।
ਅੱਛਾ, ਕਿਉਂ ਕਾਹਤੋਂ ਨਹੀਂ ਵੜਨ ਦਿੰਦੇ ਹੋ?
ਹਾਂ। ਇਹ ਫਿਰ ਉੱਧਰ ਜਾ ਕੇ ਬਹਿ ਜਾਂਦੀ ਹੈ।
ਹੂੰ।
ਵੀ ਕਹਿੰਦੇ ਵੀ ਜਦੋਂ ਵਿਆਹੀ ਆ, ਘਰ ਵਸਾਵੇ ਆਪਦਾ।
ਹੂੰ। ਤੇ ਭੈਣੇ, ਇਦਾਂ ਨਹੀਂ ਕਰੀਦਾ ਹੁੰਦਾ। ਜੇ ਕੋਈ ਮਾੜੀ ਮੋਟੀ ਕੋਈ ਗੁੱਸੇ ਰਾਜੀ ਹੋ ਗਿਆ ਵਾ ਤੇਰੇ ਨਾਲ, ਤੇ ਮੇਰੀ ਭੈਣ, ਇਦਾਂ ਨਹੀਂ ਕਰੀਦਾ ਹੁੰਦਾ। ਅੱਜ ਉਹ ਤੈਨੂੰ ਲੈਣ ਆਏ ਆ, ਕੱਲ ਨੂੰ ਜੇ ਤੂੰ ਵਾਰ-ਵਾਰ ਜਾਏਂਗੀ ਤੇ ਫਿਰ ਇਹਨਾਂ ਲੈਣ ਵੀ ਨਹੀਂ ਆਉਣਾ। ਮੈਂ ਤਾਂ ਜੇ ਹੁਣ ਇਹ ਜਾਊਗੀ ਨਾ ਤਾਂ ਮੈਨੂੰ ਦੱਸਿਓ, ਫਿਰ ਮੈਂ ਆਪਦੇ ਕੋਲ ਲੈ ਆਉਂਗਾ ਇਹਨੂੰ। ਫਿਰ ਤੈਨੂੰ ਮੈਂ ਜਾਣ ਨਹੀਂ ਦੇਣਾ। ਇਹ ਜਾਣਾ ਵਾ ਆਪਣੇ ਘਰ ਦੇਣਾ ਕਿ ਇੱਥੇ ਰਹਿਣਾ ਵਾ? ਮੈਂ ਕਿਹਾ ਨਾ।
ਮੈਂ ਨਹੀਂ
ਹੈਂ? ਕੀ ਕਿਹਾ?
ਮੈਂ ਨਹੀਂ ਜਾਣਾ।
ਨਹੀਂ ਜਾਣਾ?
ਨਾ।
ਲੈ ਲਾ, ਕਹਿੰਦੀ ਮੈਂ ਨਹੀਂ ਜਾਣਾ। ਕਿਉਂ? ਕੌਣ ਮਾਰਦਾ ਵਾ?
ਅੱਗੋਂ ਲੜਕਾ ਬੜਾ ਕਾਲਾ।
ਇਹਦੇ ਹਸਬੈਂਡ? ਮੈਨੂੰ ਬੜੇ ਫੋਨ ਲਾਉਣ ਡਿਆ, ਤਿੰਨ ਚਾਰ ਫੋਨ ਲਾ ਰਹੇ ਸਵੇਰ ਦੇ ਉਹਨੇ। ਹਾਂ।
ਨਹੀਂ ਤੇ ਭਾਜੀ ਮੇਰੇ ਮੈਂ ਨਾ ਫਿਰ ਵੀ ਮੈਂ ਸ਼ੁਕਰ ਕਰਦੀ ਉਹ ਬੰਦੇ ਤੇ ਜਿਹਨੇ ਰੱਖੀ ਬੈਠਾ ਵਾ, ਜਿਹਨੇ ਜਨਾ ਜਨਾਨੀ ਰੋਟੀ ਪਾਣੀ ਨਾ ਪਕਾ ਕੇ ਦੇਵੇ, ਦੌਰੇ ਪੈਂਦੇ ਹੋਣ ਤੇ ਨਹੀਂ ਤੇ ਕਰ ਰੱਖੇ।
ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਸੁਣਾਓ ਕੀ ਹਾਲ ਜੇ?
ਵਧੀਆ ਵਧੀਆ, ਚੜ੍ਹਦੀ ਕਲਾ। ਪਛਾਣਿਓ ਕੁੜੀ ਨੂੰ, ਕੌਣ ਆ ਇਹ?
ਇਹ ਮੇਰੀ ਘਰ ਦੀ ਜੋਤੀ।
ਉਹੀ ਆ?
ਹਾਂਜੀ, ਜੋਤੀ।
ਆ ਕਰ ਗੱਲ ਵੀਰ ਨਾਲ, ਫੜ ਲੈ ਫੋਨ।
ਗੁਰੀ।
ਮੁੰਡਾ ਜਦੋਂ ਗੱਲ ਕਰਦਾ ਮੇਰੇ ਜੀ ਨੂੰ ਕੁਛ ਹੁੰਦਾ ਵਾ। ਰੱਬ ਨੇ ਹੀਰੇ ਬਖਸ਼ੇ।
ਹੂੰ, ਇੱਥੋਂ ਧਿਆਨ ਕੇ ਦਿਖਾ।
ਕੀ ਆ? ਹਾਂ।
ਆ ਲਾਈਵ ਵੀਡੀਓ ਦਿਖਾ।
ਠੀਕ ਤਾਂ ਹੈਗੀ ਆ, ਜੇ ਮੈਂ ਨਾ ਬੋਲਣਾ ਤੇ ਫਿਰ ਨੀ ਮੈਂ ਆਉਣਾ ਵੀ ਤੇ ਜੇ ਨਹੀਂ ਬੋਲਣਾ ਫਿਰ ਮੈਂ ਆ ਜਾਣਾ।
ਲੈ, ਇਹ ਕਿੱਦਾਂ ਦੀ ਗੱਲ ਹੋਈ?
ਹਾਂ।
ਨਹੀਂ, ਜੇ ਬੋਲਣਾ ਫਿਰ ਜਾਣਾ ਕਿ ਜੇ ਨਹੀਂ ਬੋਲਣਾ ਫਿਰ ਜਾਣਾ ਵਾ?
ਗੱਲ ਕਰਨ ਦਾ ਵੀ ਨਹੀਂ ਪਤਾ ਉਹਦਾ।
ਜੇ ਬੋਲਣਾ ਫਿਰ ਜਾਣਾ ਵਾ।
ਚੱਲ ਠੀਕ ਆ।
ਹੂੰ, ਤੇ ਭੈਣੇ ਡਿਸਟਰਬ ਹੋਈ ਆ ਥੋੜੀ ਜਿਹੀ, ਠੀਕ ਆ? ਇਹਦੀ ਦਵਾਈ ਬੂਟੀ ਮੇਰੀ ਭੈਣ ਕਰਵਾਓ, ਇਹ ਥੋੜੀ ਜਿਹੀ ਮੈਂਟਲੀ ਡਿਸਟਰਬ ਹੋਈ ਏ। ਹੂੰ।
ਤੂੰ ਤੈਨੂੰ ਜਗੋਲੇ ਨੂੰ ਛੱਡ ਗਈ।
ਲੈ
ਕਿਵੇਂ ਕਰਨੀ, ਲਿਆਉਣੀ ਕਿ ਰਹਿਣ ਦੇਗੇ?
ਇਹਨੇ ਇਹਨਾਂ ਪੁੱਛ ਲਿਆ ਵੀ ਰੋਟੀ ਪਾਣੀ ਆਊਗੀ।
ਗੁਰੀ, ਜੋਤੀ ਕਿੱਥੇ? ਜੋਤੀ ਆ ਵੇਖੋ ਮੁੰਡਾ।
ਹੂੰ ਕਿੰਨਾ ਸੋਹਣਾ ਮੁੰਡਾ ਤੇਰਾ ਭੈਣੇ, ਤੇ ਉਹਨੂੰ ਛੱਡ ਕੇ ਵਿਚਾਰੇ ਨੂੰ ਆਈ, ਉਹ ਵਿਚਾਰਾ ਭਾਵੇਂ ਪਰਸੋਂ ਦਾ ਰੋਣ ਡਿਆ ਹੋਵੇ।
ਜੋਤੀ ਦੇ ਨਾਲ ਤੇ ਪੁੱਤ ਦਾ ਵੀ ਨੀ ਤਰਸ ਹੁੰਦਾ ਤੈਨੂੰ।
ਇਹਨੇ ਮੈਂ ਭੈਣੇ ਇੱਕ ਵਾਰੀ ਵੀ ਨਹੀਂ ਸਾਡੇ ਕੋਲ ਨਾਂ ਲਿਆ ਵੀ ਮੈਂ ਆਪਣੇ ਮੁੰਡੇ ਕੋਲ ਜਾਣਾ ਵਾ ਜਾਂ ਉਹਨਾਂ ਨਾਲ ਗੱਲ ਕਰਨੀ ਆ ਜਾਂ ਮੇਰਾ ਮੁੰਡਾ ਹੈਗਾ ਵਾ।
ਭਾਜੀ ਢੀਠ ਹੋ ਕੇ ਪਈ ਰਹਿੰਦੀ ਆ, ਰੋਟੀ ਪਾਣੀ ਨਹੀਂ ਪਕਾਉਂਦੀ।
ਹੂੰ ਭੈਣੇ ਡਿਸਟਰਬ ਵਾਏ, ਕਿਹਦਾ ਦਿਲ ਕਰਦਾ ਵੀ ਇੱਦਾਂ ਤੁਰ ਤੁਸੀਂ? ਹੁਣ ਤੁਹਾਡੇ ਦਿਲ ਕਰੂਗਾ ਵੀ ਤੁਸੀਂ ਇੱਦਾਂ ਤੁਰ ਕੇ ਇੱਦਾਂ ਹੀ ਕਮਲਿਆਂ ਵਾਂਗੂ ਤੁਰੇ ਫਿਰੋ? ਇਹ ਮੈਂ ਥੋੜ੍ਹੀ ਡਿਸਟਰਬ ਹੋਈ ਆ ਭੈਣੇ।
ਹੁਣ ਉਹ ਵਿਚਾਰਾ ਜੱਟਾਂ ਨਾਲ ਸਾਰੀ ਦਿਹਾੜੀ ਕੁੱਤਿਆਂ ਵਾਂਗੂ ਲੱਗਾ ਰਹਿੰਦਾ ਵਾ।
ਹੂੰ
ਜੇ ਆਪਾਂ ਬੰਦੇ ਨੂੰ ਰੋਟੀ ਨਾ ਦੇਵਾਂਗੇ ਤੇ ਫਿਰ ਬੰਦਾ ਕਰੂਗਾ ਕੀ?
ਭੈਣੇ ਤੁਸੀਂ ਆਪਦੀ ਜਗ੍ਹਾ ਸਹੀ ਜੇ, ਤੁਸੀਂ ਤੁਸੀਂ ਆਪਣੀ ਜਗ੍ਹਾ ਸਹੀ ਜੇ, ਪਰ ਇਹ ਵੀ ਭੈਣ ਨੋਰਮਲ ਨਹੀਂ ਹੈਗੀ ਕਿ ਜਿਵੇਂ ਵੀ ਇਹ ਸਿਆਣੀ ਹੋਵੇ ਆਪਣਾ।
ਹਜੇ ਤਾਂ ਤੱਕ ਵੀ ਉਹ ਕਹਿੰਦਾ ਨੀ ਗਾ ਇਹਨੂੰ ਮੈਂ ਫਿਰ ਵੀ ਉਹ ਦਵਾਈ ਬੂਟੀ ਸਾਰਾ ਕੁਝ ਦਵਾਉਂਦਾ ਇਹਨੂੰ, ਇਹ ਨੀ ਵੀ ਦਵਾਉਂਦਾ ਨੀ ਗਾ।
ਹਾਂ, ਵਾਹਿਗੁਰੂ।
ਗੁਰੀ, ਉਹ ਕੌਣ ਆ? ਉਹ ਕੌਣ ਆ?
ਕਿੱਥੇ ਮੰਮਾ ਕਿੱਥੇ ਆ ਪੁੱਤੇ?
ਜੋ ਜੋਤੀ ਕਹਿੰਦਾ ਹੁੰਦਾ।
ਮੰਮਾ ਕਿੱਥੇ ਆ? ਅੱਛਾ, ਮੰਮਾ ਨਹੀਂ ਕਹਿੰਦਾ।
ਮੰਮਾ ਨੀ ਕਹਿੰਦਾ, ਜੋਤੀ ਕਹੂਗਾ।
ਓਏ ਆ ਕੌਣ ਓਏ? ਮੇਰੀ ਗੱਲ ਸੁਣ, ਇਹਦਾ ਨਾਂ ਕੀ ਆ? ਗੁਰੀ। ਉਹ ਗੁਰੀ ਆ ਕੌਣ ਏ? ਦੱਸ ਦੇ। ਭੈਣੇ ਇੱਕ ਨਾ ਇਹ ਬੇਨਤੀ ਆ, ਮੈਂ ਹਰ ਵੀਡੀਓ 'ਚ ਭਰਾਵਾਂ ਨੂੰ ਕਹਿੰਦਾ ਹੁੰਦਾ, ਇੱਥੇ ਨਾ ਇਹਦਾ ਕੋਈ ਆਪਣਾ ਮੋਬਾਇਲ ਨੰਬਰ ਤੇ ਐਡਰੈਸ ਜ਼ਰੂਰ ਲਿਖਵਾ ਦਿਓ, ਟੈਟੂ ਬਣਵਾ ਦਿਓ ਇਹਦਾ। ਰੱਬ ਨਾ ਕਰੇ ਹੁਣ ਤੇ ਚਲੋ ਵੀਡੀਓ ਵਾਇਰਲ ਹੋ ਗਈ ਤੇ ਤੁਹਾਡੇ ਕੋਲ ਪਹੁੰਚ ਗਈ ਤੇ ਤੁਸੀਂ ਇਹਨੂੰ ਲੈਣ ਆ ਗਏ। ਜੇ ਵੀਡੀਓ ਨਾ ਵਾਇਰਲ ਹੁੰਦੀ, ਨਾ ਤੁਹਾਡੇ ਕੋਲ ਪਹੁੰਚਦੀ, ਤੇ ਸਾਨੂੰ ਭੈਣੇ ਫਿਰ ਐਡਰੈਸ ਨਹੀਂ ਸੀ ਲੱਭਣਾ ਇਹਦਾ। ਬੇਨਤੀ ਆ ਕਿ ਇੰਨਾ ਕੁ ਹਜ਼ਾਰ ਪੰਜ ਸੌ ਰੁਪਈਏ ਦਾ ਉਹ ਬਣਦਾ ਵਾ, ਉਹ ਟੈਟੂ ਜਿਹਾ ਇੱਥੇ ਇਹਦਾ ਬਣਵਾ ਦਿਓ, ਠੀਕ ਹੈ? ਤੇ ਕੋਈ ਗੱਲ ਨਹੀਂ, ਹੁਣ ਤੁਹਾਡਾ ਧੰਨਵਾਦ, ਜੀ ਆਇਆਂ ਨੂੰ। ਅੱਜ ਤੋਂ ਬਾਅਦ ਘਰੋਂ ਨਹੀਂ ਜਾਣਾ, ਠੀਕ ਆ? ਲੜ ਕੇ ਜੇ ਲ- ਜੇ ਜੇ ਗਈ ਤੇ ਫਿਰ ਅਸੀਂ ਪੁਲਿਸ ਨੂੰ ਫੜਾ ਦੇਣੀ ਆ। ਜਾਣਾ ਪੁਲਿਸ ਕੋਲ? ਨਹੀਂ ਜਾਣਾ? ਚਲੋ, ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਖਾਸ ਤੌਰ ਤੇ ਆਪਣੇ ਸੋਨੂ ਵੀਰ ਜੀ ਦਾ ਕਿਰਤੋਵਾਲ ਤੋਂ ਸਰਪੰਚ ਸਾਹਿਬ ਆ, ਤੇ ਗੁਰਦਿਆਲ ਵੀਰ ਜੀ ਦਾ ਮਰਾਣੇ ਤੋਂ ਸਰਪੰਚ ਸਾਹਿਬ ਆ, ਜਿਨ੍ਹਾਂ ਦੀ ਬਦੌਲਤ ਅ- ਅੱਜ ਇਹ ਭੈਣ ਆਪਣੀ ਮਾਂ ਕੋਲ, ਆਪਣੇ ਪਰਿਵਾਰ ਕੋਲ ਸਹੀ ਸਲਾਮਤ ਚੱਲੀ ਆ। ਤੇ ਹੋਰ ਵੀ ਸਾਰੇ ਵੀਰਾਂ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਤੁਹਾਡੇ ਲਾਗੇ ਵੀ ਕੋਈ ਇਹੋ ਜਿਹੀ ਲਵਾਰਸ ਭੈਣ ਜਾਂ ਵੀਰ ਹੋਵੇ ਤੇ ਜ਼ਰੂਰ ਧਿਆਨ ਦਿਓ, ਤੇ ਤੁਸੀਂ ਸਾਨੂੰ ਫੋਨ ਕਰਨਾ ਵਾ ਇੱਕ ਕਿ ਵੀਰ ਜੀ ਇੱਥੇ ਮੈਂਟਲੀ ਅਪਸੈਟ ਕੋਈ ਭੈਣ ਵਾ, ਕੋਈ ਵੀਰ ਵਾ, ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਉੱਥੇ ਪਹੁੰਚ ਕੇ ਉਸ ਭੈਣ ਨੂੰ, ਉਸ ਵੀਰ ਨੂੰ ਆਪਣੇ ਕੋਲ ਲਿਆ ਕੇ ਉਹਦੀ ਵੀਡੀਓ ਵਾਇਰਲ ਕਰਕੇ ਤੇ ਉਹਦੇ ਪਰਿਵਾਰ ਤੱਕ ਪਹੁੰਚਾਈਏ, ਤਾਂ ਜੋ ਜਿਹੜੇ ਵਿਛੜੇ ਆ ਉਹ ਵਿਚਾਰੇ ਆਪਣੇ ਪਰਿਵਾਰਾਂ ਤੱਕ ਪਹੁੰਚ ਜਾਣ। ਕਿਉਂਕਿ ਜਦੋਂ ਕੋਈ ਭੈਣ ਜਾਂ ਵੀਰ ਕੋਈ ਰੋਂਦਾ ਫੋਨ ਲਾਉਂਦਾ ਵਾ ਕਿ ਸਾਡਾ ਘਰੋਂ ਗਿਆ ਨੂੰ ਪੰਜ ਸਾਲ ਹੋ ਗਏ ਆ, ਕਿਸੇ ਦੇ ਘਰੋਂ ਗਿਆ ਨੂੰ ਦੋ ਸਾਲ ਹੋ ਗਏ ਆ, ਤੇ ਉਹ ਅ, ਉਹਨਾਂ ਦੀ ਜਦੋਂ ਰੋਣ ਆਉਂਦਾ ਵਾ, ਜਦੋਂ ਉਹਨਾਂ ਦੀਆਂ ਗੱਲਾਂ ਸੁਣੀਦੀਆਂ ਵਾ, ਉਹ ਵੇਖ ਕੇ ਝੱਲੀਆਂ ਨਹੀਂ ਜਾਂਦੀਆਂ ਵੀ ਇੰਨਾ ਵਿਚਾਰੇ ਵਿਰਾਗ 'ਚ ਹੁੰਦੇ ਆ। ਸੋ ਤੁਹਾਡੇ ਸਹਿਯੋਗ ਨਾਲ ਵਿਛੜਿਆਂ ਦੇ ਪਰਿਵਾਰ ਮਿਲ ਸਕਦੇ ਆ। ਸੋ ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਭੈਣੇ।